ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਇਹ ਦੀਦੀ, ਅਸੀਂ ਇੱਥੇ ਸੁਣ ਕੇ ਆਏ ਆ ਜੀ, ਤੁਸੀਂ ਲੁਧਿਆਣੇ ਸ਼ਹਿਰ ਦੇ ਵਿੱਚ ਸ਼ੱਕਰ ਵਾਲੀ ਚਾਹ ਬਣਾਉਂਦੇ ਜੇ।
ਹਾਂਜੀ ਵੀਰ ਜੀ।
ਤੇ ਇਹ ਕਿਵੇਂ ਤਿਆਰ ਕਰਦੇ ਜੇ ਤੁਸੀਂ?
ਭਾਜੀ, ਪਿਓਰ ਦੁੱਧ ਦੇ ਵਿੱਚ ਹੈ, ਕੋਈ ਮਿਲਾਵਟੀ ਨਹੀਂ ਹੈ, ਪਾਣੀ ਅਸੀਂ ਬਿਲਕੁਲ ਨਹੀਂ ਪਾਉਂਦੇ।
ਅੱਛਾ ਜੀ।
ਤੇ ਦੁੱਧ 'ਚ ਪੱਤੀ ਹੈ ਸ਼ੱਕਰ ਪਾ ਕੇ। ਔਰ ਫੇਮਸ ਹੈ, ਸਾਰੇ ਕਸਟਮਰ ਦੁਆਰਾ ਰਿਪੀਟ ਵਾਲਾ ਹੀ ਹੈ ਸਾਡੇ।
ਵਾਹ ਜੀ ਵਾਹ। ਨਹੀਂ, ਸਹੀ ਹੈ ਜੀ।
ਪਾਣੀ ਤੋਂ ਬਗੈਰ?
ਬਿਲਕੁਲ, ਤੁਹਾਡੇ ਸਾਹਮਣੇ ਬਣਾਵਾਂਗੀ।
ਵਾਹ ਬਈ ਵਾਹ, ਇੱਧਰ ਪਿਓਰ ਦੁੱਧ ਆ ਜੀ।
ਬਿਲਕੁਲ ਜੀ, ਬਿਲਕੁਲ।
ਤੁਸੀਂ ਇੱਥੇ ਕੀ ਕੀ ਕਰਦੇ ਜੇ ਆਪਣਾ?
ਮੇਰਾ ਚੀਜ਼ ਮੈਗੀ, ਬਟਰ ਮੈਗੀ, ਪਲੇਨ ਮੈਗੀ, ਵੈਜ ਮੈਗੀ ਔਰ ਚਾਹ ਕੁੱਲੜ ਵਾਲੀ ਹੈ, ਸ਼ੱਕਰ ਵਾਲੀ ਹੈ।
ਅੱਛਾ ਜੀ। ਠੀਕ ਹੈ ਜੀ।
ਔਰ ਇੱਕ ਚੀਨੀ ਵਾਲੀ ਚਾਹ ਹੈ।
ਇਹ ਤੁਹਾਡਾ ਮੈਗੀ ਦਾ ਕਾਊਂਟਰ ਆ ਜੀ ਇੱਥੇ ਮੇਨ ਹੈ ਨਾ?
ਕੌਫੀ ਹੈ। ਹਾਂਜੀ ਹਾਂਜੀ।
ਵਾਹ ਬਈ ਵਾਹ, ਇੱਧਰ ਚੈੱਕ ਕਰੋ ਜੀ ਤੁਸੀਂ।
ਚਾਹ ਤੇ ਰਾਤ ਨੂੰ ਲੱਗਦੀ ਆ ਤੇ ਤੁਸੀਂ ਅਹ, ਦਿਨੇ ਦਿਨੇ ਚਾਹ ਲੱਗਦੀ, ਤੁਸੀਂ ਰਾਤ ਨੂੰ ਵੀ ਲਾ ਕੇ ਬੈਠੇ ਇੱਥੇ?
ਬਹੁਤ। ਨਹੀਂ, ਕਸਟਮਰ ਆਉਂਦੇ ਆ ਸਾਡੇ ਕੋਲ ਚਾਹ ਪੀਣ ਵਾਸਤੇ।
ਅੱਛਾ, ਰਾਤ ਨੂੰ ਵੀ ਆਉਂਦੇ ਆ?
ਹਾਂਜੀ ਹਾਂਜੀ।
ਤੁਸੀਂ ਕਿੰਨੇ ਵਜੇ ਤੱਕ ਹੁੰਦੇ ਇੱਥੇ?
ਦਸ ਤੋਂ ਪੰਜ।
ਦਸ ਤੋਂ ਪੰਜ।
ਅੱਛਾ, ਸਵੇਰੇ ਪੰਜ, ਸਵੇਰੇ ਪੰਜ ਵਜੇ ਤੱਕ।
ਹਾਂਜੀ।
ਤੇ ਦੀਦੀ, ਸੌਂਦੇ ਕਿਹੜੇ ਵੇਲੇ ਜੇ?
ਸਵੇਰੇ ਜਾ ਕੇ।
ਤੁਸੀਂ ਸਵੇਰੇ ਤੁਸੀਂ ਬੱਚੇ ਆਪਣੇ ਸਕੂਲੇ ਨਹੀਂ ਭੇਜਦੇ?
ਜਾਂਦੇ ਆ।
ਅੱਛਾ, ਤੇ ਮੈਨੇਜ ਕਰ ਲੈਂਦੇ ਜੇ?
ਬੱਚੇ ਮਿਹਨਤ ਕਰਦੇ ਤੁਸੀਂ?
ਤੇ ਨਹੀਂ, ਬੱਚੇ ਅੱਜ ਹੀ ਆਏ ਆ, ਵੈਸੇ ਘਰ ਸੌਂਦੇ ਆ ਘਰ।
ਬੱਚੇ ਮਿਹਨਤ
ਫਿਰ ਤੁਸੀਂ ਬੱਚਿਆਂ ਸਕੂਲ ਭੇਜ ਕੇ ਫਿਰ ਸੌਂ ਜਾਂਦੇ ਜੇ?
ਤੇ ਸੋ ਜਾਂਦੇ ਆ।
ਠੀਕ ਹੈ ਜੀ।
ਤੁਸੀਂ ਫਿਰ ਹਾਰਡ ਵਰਕ ਹੀ ਕਰਨ ਦੇ ਪੂਰਾ ਤੇ।
ਹਾਂਜੀ ਹਾਂਜੀ।
ਪੂਰੀ ਮਿਹਨਤ ਆ ਜੀ ਤੁਹਾਡੀ, ਮਿਹਨਤ ਆ ਜੀ।
ਇਹਦੇ 'ਚ ਸਿਰਫ ਅਦਰਕ ਤੇ ਇਲਾਚੀ ਪਾਵਾਂਗੀ, ਤੁਹਾਡੇ ਸਾਹਮਣੇ ਪਾਵਾਂਗੀ।
ਇਹ ਸ਼ੱਕਰ ਤੋਂ ਇਲਾਵਾ ਅਦਰਕ ਤੇ ਲਾਚੀ।
ਹਾਂਜੀ।
ਵਾਹ ਬਈ, ਇਹ ਅਦਰਕ ਆ ਜਾਏਗਾ ਜੀ?
ਇਹ ਅਦਰਕ ਹੈ ਜੀ।
ਅਦਰਕ ਦੀ ਬਰਸਾਤ ਕਰਦੀ ਆ।
ਸਹੀ ਹੈ ਜੀ, ਸਹੀ ਹੈ। ਵਾਹ ਬਈ ਵਾਹ। ਇਹ ਦੀਦੀ ਕੀ ਆ ਗਿਆ ਜੀ?
ਭਾਜੀ, ਇਹ ਇਲਾਇਚੀ ਹੈ।
ਅੱਛਾ।
ਇਹ ਪਿਓਰ ਇਲਾਇਚੀ ਹੈ, ਕੋਈ ਮਤਲਬ ਕਿ ਬੇਕਾਰ ਵਾਲੀ ਨਹੀਂ ਹੈ, ਵਧੀਆ ਦਾਣੇਦਾਰ ਹੈ।
ਅੱਛਾ ਜੀ, ਸਹੀ ਹੈ ਜੀ, ਸਹੀ ਹੈ।
ਹਾਂਜੀ, ਬੇਸ਼ੱਕ ਖਾ ਕੇ ਦੇਖ ਸਕਦੇ ਹੋ।
ਨਹੀਂ ਜੀ, ਚਾਹ ਚ ਪਾਓ, ਚਾਹ ਚ ਪਤਾ ਲੱਗ ਜਾਣਾ ਤੁਹਾਨੂੰ ਵੀ।
ਹਾਂਜੀ ਹਾਂਜੀ, ਚਾਹ ਦਾ ਟੇਸਟ ਤੁਸੀਂ ਦੇਖਿਓ ਪੀ ਕੇ।
ਲਓ ਜੀ, ਇੱਧਰ ਦੀਦੀ ਨਹੀਂ ਡੱਬੇ ਲਾਚੀ ਕੁੱਟਣ।
ਔਰ ਇਹ ਵੀ ਨਹੀਂ ਕਿ ਮੈਂ ਇੱਕ ਦੋ ਪਾਉਂਗੀ, ਦੇਖੋ ਇਲਾਇਚੀਆਂ ਵੀ ਕਿੰਨੀ ਪਾਉਂਗੀ ਮੈਂ।
ਮਹਾਰਾਜ ਚੈੱਕ ਕਰੋ, ਅੱਠ ਤੋਂ ਦਸ ਜੇ।
ਤੇ ਰੇਟ ਤੇ ਨਹੀਂ ਵੱਧ ਹੋਏਗਾ?
ਬਿਲਕੁਲ ਨਹੀਂ, ਤੀਹ ਰੁਪਏ ਕੱਪ ਸ਼ੱਕਰ ਵਾਲਾ ਹੈ, ਵੀਹ ਰੁਪਏ ਕੱਪ ਚੀਨੀ ਵਾਲਾ।
ਠੀਕ ਹੈ ਜੀ। ਦੀਦੀ, ਸ਼ੱਕਰ ਕਿੱਥੋਂ ਲੈ ਕੇ ਆਉਂਦੇ ਤੁਸੀਂ?
ਭਾਜੀ, ਅਸੀਂ ਮਾਲ ਤੋਂ ਅਹ, ਖਰੀਦੀ ਦੀ, ਨੌਂ ਬਾਰਾਂ ਮਾਲ ਹੈ, ਉੱਥੋਂ ਲੈ ਕੇ ਆਉਂਦੇ ਸ਼ੱਕਰ।
ਠੀਕ ਹੈ ਜੀ, ਸਹੀ ਹੈ ਜੀ, ਸਹੀ ਹੈ। ਲਓ ਜੀ, ਇੱਧਰ ਚੈੱਕ ਕਰੋ ਜੀ ਸ਼ੱਕਰ। ਦੀਦੀ, ਹੋ ਗਈ ਆ ਚਾਹ ਰੈਡੀ ਜੀ?
ਹਾਂਜੀ ਹਾਂਜੀ ਜੀ, ਹੋ ਗਈ।
ਵਾਹ ਬਈ ਵਾਹ, ਮਹਾਰਾਜ ਖੁਸ਼ਬੂ ਚੈੱਕ ਕਰੋ ਜੀ, ਚਾਵਾਂ ਨਾਲ ਬਣੀ ਹੋਈ ਚਾਹ। ਵਾਹ ਬਈ ਵਾਹ, ਤੇ ਸਪੈਸ਼ਲ ਹੈਗੀ ਜੀ ਸ਼ੱਕਰ ਵਾਲੀ।
ਇਹ ਸ਼ੱਕਰ ਵਾਲੀ ਚਾਹ ਕੀਤੀ ਤਿਆਰ ਨਾ?
ਹਾਂਜੀ ਹਾਂਜੀ, ਸ਼ੱਕਰ ਵਾਲੀ ਹੈ ਜੀ।
ਇਹਦਾ ਪ੍ਰਾਈਸ ਕੀ ਜੇ ਕੱਪ ਦਾ?
ਇਹਦਾ ਤੀਹ ਰੁਪੀਸ ਹੈ ਜੀ।
ਤੀਹ ਰੁਪਏ ਜੇ ਕੱਪ ਦਾ।
ਕੁੱਲੜ ਵਾਲੀ ਹੈ ਨਾ ਇਹ, ਕੁੱਲੜ ਚ ਪਾ ਕੇ ਦਿੰਨੇ ਸ਼ੱਕਰ ਵਾਲੀ।
ਚਾਹੂਗੀ ਹੁਣ ਇਹ?
ਹਾਂਜੀ ਹਾਂਜੀ, ਆ ਦੇਖੋ ਕੁੱਲੜ ਚ ਜਾਏ।
ਵਾਹ ਬਈ ਵਾਹ, ਕੁੱਲੜ ਚ ਆ ਗਈ ਜੀ, ਤੀਹ ਰੁਪਏ ਰੇਟ ਰੱਖਿਆ।
ਹਾਂਜੀ ਹਾਂਜੀ, ਤੀਹ ਰੁਪਏ।
ਉਹ ਵੀ ਇਹ ਦੁੱਧ ਪੱਤੀ ਬਣੀ ਪੂਰੀ।
ਵਾਹ ਬਈ, ਕਰੋ ਚੈੱਕ। ਇੱਧਰ ਆ ਗਈ ਜੇ ਕੁੱਲੜ ਵਾਲੀ ਚਾਹ ਸਿਰਫ ਤੀਹ ਰੁਪਏ ਦੇ ਵਿੱਚ, ਉਹ ਵੀ ਸ਼ੱਕਰ ਵਾਲੀ। ਲਓ ਜੀ।
ਇਹਦਾ ਪ੍ਰਾਈਸ ਤੀਹ ਰੁਪਏ ਸ਼ੱਕਰ ਵਾਲੀ, ਤੇ ਦੂਸਰੀ ਦਾ ਕਿੰਨਾ ਪ੍ਰਾਈਸ ਆ?
ਵੀਹ ਰੁਪਏ।
ਇਹਨੇ ਪੀਣੀ ਹੋਈ, ਆਪਣਾ ਐਡਰੈਸ ਕੀ ਹੈਗਾ ਜੀ?
ਭਾਜੀ, ਭਾਰਤ ਨਗਰ ਚੌਂਕ, ਈਐਸਆਈ ਹਸਪੀਟਲ ਬਿਲਕੁਲ ਨੇੜੇ, ਪੀਬੀ ਇਕਾਨਵੇਂ ਪਰੌਂਠੇ ਵਾਲੇ ਸਾਡਾ ਸਟਾਲ ਦਾ ਨੇਮ ਹੈ।
ਤੇ ਦੀਦੀ ਡੇਲੀ ਆਉਂਦੇ ਜਾਂ ਛੁੱਟੀ ਵੀ ਕਰਦੇ ਜੀ ਕੋਈ?
ਨਹੀਂ ਭਾਜੀ, ਡੇਲੀ ਆਉਂਦੀ ਹੈ।
ਇਹ ਦੀਦੀ ਰੇਟ ਕੀ ਰੱਖਿਆ ਜੇ ਸ਼ੱਕਰ ਵਾਲੀ ਚਾਹ ਦਾ?
ਭਾਜੀ, ਤੀਹ ਰੁਪਏ ਕੱਪ ਹੈ ਜੀ ਕੁੱਲੜ ਵਾਲੀ ਚਾਹ ਦਾ, ਸ਼ੱਕਰ ਵਾਲੀ ਚਾਹ ਇਹ।
ਠੀਕ ਆ ਜੀ। ਅੱਛਾ ਜੀ, ਤੇ ਆਪਣੀ Location ਦੱਸ ਦਿਓ ਜੀ, ਕਿੱਥੇ ਹੁੰਦੇ ਤੁਸੀਂ ਇਹ?
ਭਾਜੀ, ਭਾਰਤ ਨਗਰ ਚੌਂਕ, ਈਐਸਆਈ ਹਸਪੀਟਲ ਬਿਲਕੁਲ ਨੇੜੇ ਹੈ।
ਠੀਕ ਹੈ ਜੀ।
ਪੀਬੀ ਇਕਾਨਵੇਂ ਪਰੌਂਠੇ ਵਾਲੇ ਸਾਡੇ ਸਟਾਲ ਦਾ ਨਾਮ ਹੈ।
ਟਾਈਮਿੰਗ ਦੀਦੀ?
ਤੇ ਕਿੰਨੇ ਵਜੇ ਆ ਜਾਂਦੇ ਤੁਸੀਂ?
ਦਸ ਵਜੇ ਆਉਂਦੇ, ਸਵੇਰੇ ਪੰਜ ਵਜੇ ਜਾਂਦੇ ਆ ਜੀ।
ਠੀਕ ਹੈ ਜੀ।
ਓਕੇ ਓਕੇ ਜੀ, ਬਹੁਤ ਬਹੁਤ ਹੀ ਜ਼ਿਆਦਾ ਪੈ ਗਈ।